ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਨਦਾਮਪੁਰ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹ ਤਿਉਹਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਪਹੁੰਚ ਕੇ ਸ਼ਿਰਕਤ ਕੀਤੀ ਤੇ ਇਹਨਾਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਝੂਟਾ ਦੇ ਦਿਓ ਨੀ, ਦੇ ਦਿਓ ਨੀ, ਮੇਰਾ ਲੱਕ ਹਲਾਰੇ ਕਾਵੇ, ਝੂਟਾ ਦੇ ਦਿਓ ਨੀ, ਦੇ ਦਿਓ ਨੀ, ਮੇਰਾ ਲੱਕ ਹਲਾਰੇ ਕਾਵੇ, ਝੂਟਾ ਦੇ ਦਿਓ ਨੀ।
ਬਹੁਤ ਖੁਸ਼ੀ ਹੋਈ ਹੈ ਔਰ ਸਾਉਣ ਦੀਆਂ ਤੀਆਂ ਨੇ ਤੇ ਸਾਉਣ ਵੀ ਵਰਸ ਰਿਹਾ ਤੇ ਤੀਆਂ ਵੀ ਪੈ ਰਹੀਆਂ ਨੇ। ਸੋ ਬਹੁਤ ਖੁਸ਼ੀ ਹੋਈ ਹੈ ਅੱਜ ਨਦਾਮਪੁਰ ਪਿੰਡ ਦੇ ਵਿੱਚ ਸਾਰੇ ਸਾਡੇ ਭਰਾ ਗੁਰਪ੍ਰੀਤ ਹੋਣੀ, ਵਿਕਰਮ ਹੋਣੀ ਖੜੇ ਨੇ, ਰਲ ਮਿਲ ਕੇ ਸਾਰੇ ਇਹਨਾਂ ਦੀ ਟੀਮ ਨੇ ਜਿਹੜਾ ਇਹ ਉਪਰਾਲਾ ਕੀਤਾ। ਅੱਜ ਤੀਆਂ ਦਾ ਜਿਹੜਾ ਤਿਉਹਾਰ ਆ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਸਾਡੀਆਂ ਭੈਣਾਂ ਸਾਰੀਆਂ ਧੀਆਂ ਨਗਰ ਦੀਆਂ ਜਿਹੜੀਆਂ ਹਮੇਸ਼ਾ ਆਪਣੇ ਨਗਰ ਖੇੜੇ ਦੀ ਸੁੱਖ ਮੰਗਦੀਆਂ ਨੇ। ਸੋ ਅੱਜ ਆਪਣੇ ਨਗਰ ਖੇੜੇ ਦੇ ਵਿੱਚ ਆਪਣੇ ਪੇਕਿਆਂ ਦੇ ਘਰ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਅੱਜ ਤੀਆਂ ਮਨਾਉਣ ਦੇ ਲਈ ਆਏ ਨੇ। ਸੋ ਪਰਮਾਤਮਾ ਕਰੇ ਕਿ ਇਹ ਜਿਹੜੀ ਰੌਣਕ ਆ ਸਾਡੇ ਪਿੰਡਾਂ ਦੇ ਵਿੱਚ, ਸਾਡੇ ਵਿਹੜਿਆਂ ਦੇ ਵਿੱਚ ਜਿਹੜੀ ਹਮੇਸ਼ਾ ਜਿਹੜੀ ਸਾਨੂੰ ਦੇਖਣ ਨੂੰ ਮਿਲੇ। ਸਰਕਾਰ ਬਦਲਾਵ ਲੈ ਕੇ ਆਈ ਹੈ ਔਰ ਬਦਲਾਵ ਇਕੱਲਾ ਸੱਭਿਆਚਾਰਕ ਖੇਤਰ 'ਚ ਹੀ ਨਹੀਂ, ਕਿਉਂਕਿ ਅਲੱਗ ਦੇ ਨਾਲ ਹੀ ਚਾਹੇ ਸਪੋਰਟਸ ਦੇ ਖੇਤਰ ਦੀ ਗੱਲ ਕਰ ਲਈਏ, ਖੇਡਾਂ ਬਦਲ ਪੰਜਾਬ ਦੀ ਗੱਲ ਕਰ ਲਈਏ, ਸੋ ਹਰ ਖੇਤਰ ਦੇ ਵਿੱਚ ਸਰਕਾਰ ਆ ਜਿਹੜੀ ਆਪਣੀ ਪਹਿਲ ਕਦਮੀ ਹੈ ਜਿਹੜੀ ਦਿਖਾ ਰਹੀ ਹੈ ਔਰ ਲੋਕ ਨੇ ਜਿਹੜੇ ਇਸ ਚੀਜ਼ ਨੂੰ, ਬਹੁਤ ਖੁਸ਼ੀ ਹੁੰਦੀ ਹੈ ਜਿਹੜਾ ਲੋਕਾਂ ਦਾ ਪਿਆਰ ਆ, ਇਹ ਪਿਆਰ ਆ ਜਿਹੜਾ ਲੋਕਾਂ ਦਾ ਜਿਹੜਾ ਮਿਲਦਾ ਔਰ ਜਿਹੜੀ ਇਸੇ ਚੀਜ਼ ਤੋਂ ਜਿਹੜੀ ਐਨਰਜੀ ਜਿਹੜੀ ਮਿਲਦੀ ਹੈ। ਮੈਂ ਸ਼ੁਰੂਆਤ ਹੀ ਇੱਥੋਂ ਕਰੀ ਹੈ, ਮੈਂ ਕਿਹਾ ਅੱਜ ਸਾਉਣ ਦੀਆਂ ਤੀਆਂ ਨੇ, ਸਾਉਣ ਵੀ ਵਰਸ ਰਿਹਾ ਤੇ ਤੀਆਂ ਵੀ ਲੱਗ ਰਹੀਆਂ ਨੇ। ਸੋ ਦੋਨੋਂ ਚੀਜ਼ਾਂ ਪੈਰਲਲ ਚੱਲ ਰਹੀਆਂ ਨੇ। ਔਰ ਬਾਹਰ ਦੇਖ ਲਓ ਤੁਸੀਂ, ਨਾ ਤਾਂ ਪਰ ਰੱਬ ਪਿੱਛੇ ਹਟ ਰਿਹਾ ਮੀਂਹ ਪਾਉਣ ਤੋਂ ਤੇ ਨਾ ਜਿਹੜੀਆਂ ਸਾਡੀਆਂ ਕੁੜੀਆਂ ਨੇ ਉਹਨਾਂ ਦੀਆਂ ਬੋਲੀਆਂ ਖਤਮ ਹੋ ਰਹੀਆਂ ਨੇ। ਸੋ ਇਹ ਜਿਹੜਾ ਮੁਕਾਬਲਾ ਉਹਨਾਂ ਦਾ ਲਗਾਤਾਰ ਜਿਹੜਾ ਚੱਲ ਰਿਹਾ।